ਜੀ ਹਾਂ, ਮੈਂ ਜਗਜੀਤ ਚਾਨਾ, ਤੁਸੀਂ ਦੇਖ ਰਹੇ ਹੋ Thephagwara Headline Live ਤੇ ਜੋ ਤਾਜ਼ਾ ਅਪਡੇਟ ਸਾਡੇ ਕੋਲ ਇਹ ਕਿ ਫਗਵਾੜਾ ਵਾਸੀ ਜੋ ਕਿ ਲੰਬੇ ਸਾਲਾਂ ਤੋਂ ਜੋ ਕਿ ਫਗਵਾੜਾ ਫਲਾਈਓਵਰ ਦੀ ਮੰਗ ਕਰ ਰਹੇ ਸੀ, ਲੱਗਦਾ ਹੈ ਕਿ ਉਹਨਾਂ ਦੀਆਂ ਆਸਾਂ ਤੇ ਬੂਰ ਪੈਣ ਜਾ ਰਿਹਾ ਹੈ। ਔਰ ਕੱਲ ਇਸੇ ਜਗ੍ਹਾ ਤੇ ਜੋ ਤੁਸੀਂ ਦੇਖ ਰਹੇ ਹੋ ਹਰਗੋਬਿੰਦ ਨਗਰ ਚਪਾਟੀ ਦੇ ਨਾਂ ਤੇ ਇਹ ਜਗ੍ਹਾ ਹੈ ਹਰਗੋਬਿੰਦ ਨਗਰ ਦੇ ਵਿੱਚ, ਔਰ ਵਿਸ਼ਾਲ ਪੰਡਾਲ ਤੁਸੀਂ ਦੇਖ ਰਹੇ ਹੋ ਲੱਗ ਰਿਹਾ ਹੈ ਔਰ ਕੱਲ ਤਿਆਰੀਆਂ ਕੀਤੀਆਂ ਜਾ ਰਹੀਆਂ। ਫਗਵਾੜਾ ਫਲਾਈਓਵਰ ਦਾ ਜੋ ਨਿਰਮਾਣ ਹੈ ਉਸ ਦਾ ਉਦਘਾਟਨ ਜੋ ਹੈ ਉਹ ਕੱਲ ਤਰੀਰ ਤਕਰੀਰ ਜੋ ਤਰੀਕ ਹੈ ਉਹ ਮੁਕਰਰ ਕੀਤੀ ਗਈ ਹੈ ਔਰ ਇਸ ਉਦਘਾਟਨ ਕਰਨ ਨੂੰ ਆ ਰਹੇ ਨੇ ਦੇਸ਼ ਦੇ ਬਹੁਤ ਹੀ ਨਾਮਵਰ ਹਸਤੀ। ਔਰ ਜੇਕਰ ਮੋਦੀ ਸਰਕਾਰ ਦੀ ਕੈਬਨਿਟ ਦੀ ਗੱਲ ਕਰੀਏ ਤੇ ਬਹੁਤ ਹਾਈ ਪ੍ਰੋਫਾਈਲ ਜੋ ਮਹਿਕਮੇ ਨੇ ਉਹਨਾਂ ਕੋਲ ਨੇ ਨਿਤਿਨ ਗਡਕਰੀ ਜੀ, ਜਿਹੜੇ ਕਿ ਭਾਜਪਾ ਦੇ ਸਾਬਕਾ ਪ੍ਰਧਾਨ, ਕੌਮੀ ਪ੍ਰਧਾਨ ਵੀ ਰਹਿ ਚੁੱਕੇ ਨੇ, ਉਹ ਵਿਸ਼ੇਸ਼ ਤੌਰ ਤੇ ਇੱਥੇ ਆ ਰਹੇ ਨੇ ਔਰ ਕੱਲ ਇੱਥੇ ਆ ਕੇ ਉਹ ਫਾਊਂਡੇਸ਼ਨ ਸਟੋਨ ਜੋ ਹੈ ਉਹ ਫਗਵਾੜਾ ਫਲਾਈਓਵਰ ਦਾ ਰੱਖਣਗੇ। ਲਗਭਗ ਤਿੰਨ ਸੌ ਪੈਂਹਠ ਕਰੋੜ ਦਾ ਜੋ ਫਗਵਾੜਾ ਫਲਾਈਓਵਰ ਦੇ ਪੁਲ ਦਾ ਨਿਰਮਾਣ ਹੈ, ਇਸ ਦੀ ਈ ਟੈਂਡਰਿੰਗ ਜੋ ਹੈ ਕਾਫੀ ਵਿਵਾਦਾਂ ਵਿੱਚ ਘਿਰੀ ਰਹੀ ਅਤੇ ਲਗਭਗ ਜੇ ਪਿਛਲੇ ਕੁਝ ਇੱਕ ਮਹੀਨਿਆਂ ਦੀ ਗੱਲ ਕਰੀਏ ਬਾਰ-ਬਾਰ ਈ ਟੈਂਡਰਿੰਗ ਕੈਂਸਲ ਹੋ ਗਈ। ਔਰ ਜਦੋਂ Thephagwara Headline Live ਨੇ ਕੁਝ ਦਿਨ ਪਹਿਲਾਂ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਨਾਲ ਗੱਲ ਕੀਤੀ ਸੀ ਤਾਂ ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਈ ਟੈਂਡਰਿੰਗ ਬਾਰੇ ਨਿਤਿਨ ਗਡਕਰੀ ਜੀ ਖੁਦ ਆ ਕੇ ਦੱਸਣਗੇ ਕਿ ਕਿਸ ਕੰਪਨੀ ਨੂੰ ਮਿਲਿਆ ਹੈ ਟੈਂਡਰ, ਤੇ ਉਸ ਦੀ ਉਡੀਕ ਵੀ ਜੋ ਕੱਲ ਤੱਕ ਹੋਏਗੀ। ਖੈਰ, ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਪੰਡਾਲ ਜੋ ਹੈ ਉਹ ਪੂਰੀ ਤਰ੍ਹਾਂ ਇਸ ਵੇਲੇ ਉਹਦੀਆਂ ਤਿਆਰੀਆਂ ਚੱਲ ਰਹੀਆਂ ਨੇ। ਹਰਗੋਬਿੰਦ ਨਗਰ ਵਿੱਚ ਰੈਲੀ ਆ, ਇੱਕ ਤਰ੍ਹਾਂ ਨਾਲ ਅਸੀਂ ਕਵਾਂਗੇ ਕਿ ਲੋਕ ਸਭਾ ਚੋਣਾਂ ਜੋ ਕਿ ਹੁਣ ਬਿਲਕੁਲ ਕਤਾਰ ਤੇ ਨੇ, ਇੱਕ ਤਰ੍ਹਾਂ ਨਾਲ ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਇਹ ਇੱਕ ਚੋ ਪਹਿਲਾ ਜੋ ਚੋਣ ਦੰਗਲ ਹੈ ਉਹ ਵੀ ਲੱਗਦਾ ਹੈ ਕਿ ਕੱਲ ਸ਼ੁਰੂ ਹੋਣ ਜਾ ਰਿਹਾ ਹੈ।
ਇੱਕ ਬਹੁਤ ਵੱਡਾ।
ਵਿਜੇ ਸਾਂਪਲਾ ਕੇਂਦਰੀ ਰਾਜ ਮੰਤਰੀ, ਜਿਵੇਂ ਅਸੀਂ ਜਾਣਦੇ ਹਾਂ ਕਿ ਫਗਵਾੜਾ ਵਿੱਚ ਦੋ ਪਰਸਪਰ ਗਰੁੱਪ ਚੱਲ ਰਹੇ ਨੇ ਲੰਬੇ ਸਾਲਾਂ ਤੋਂ, ਜਿਨ੍ਹਾਂ ਵਿੱਚ ਹਲਕਾ ਵਿਧਾਇਕ ਸੋਮ ਪ੍ਰਕਾਸ਼ ਔਰ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਦਾ ਗਰੁੱਪ ਹੈ ਔਰ ਵਿਜੇ ਸਾਂਪਲਾ ਗਰੁੱਪ ਦਾ ਪੂਰਾ ਜ਼ੋਰ ਲੱਗਾ ਹੋਇਆ ਹੈ ਕਿ ਕੱਲ ਇਹ ਪੰਡਾਲ ਪੂਰੀ ਤਰ੍ਹਾਂ ਭਰੇ ਔਰ ਜੋ ਇਹ ਮੈਗਾ ਸ਼ੋਅ ਹੋ ਰਿਹਾ ਹੈ ਉਹ ਸਕਸੈਸਫੁਲ ਹੋਵੇ। ਦੂਸਰੇ ਪਾਸੇ ਵਿਜੇ ਸਾਂਪਲਾ ਗਰੁੱਪ ਵੱਲੋਂ ਜੋ ਥਾਂ ਥਾਂ ਤੇ ਸਵਾਗਤੀ ਬੋਰਡ ਜੋ ਹੈ ਉਹ ਵੀ ਲਾਏ ਜਾ ਚੁੱਕੇ ਨੇ। ਦੇਖਣਾ ਇਹ ਹੈ ਕਿ ਕੱਲ ਹੁਣ ਕੀ ਸੋਮ ਪ੍ਰਕਾਸ਼ ਸੋਮ ਪ੍ਰਕਾਸ਼ ਤੜਾ ਜੋ ਇਸ ਪ੍ਰੋਗਰਾਮ ਦੇ ਵਿੱਚ ਵੱਡੀ ਗਿਣਤੀ ਵਿੱਚ ਸ਼ਿਰਕਤ ਕਰਕੇ ਜੋ ਇਸ ਨੂੰ ਕਾਮਯਾਬ ਕਰਨ ਵਿੱਚ ਆਪਣਾ ਰੋਲ ਅਦਾ ਕਰਦਾ ਹੈ, ਜਾਂ ਫਿਰ ਕੱਲ ਕੋਈ ਰਾਜਸੀ ਪੈਂਤੜਾ ਹੋਰ ਵੀ ਹੋ ਸਕਦਾ ਹੈ। ਜੋ ਕੱਲ ਜਦੋਂ ਉਦਘਾਟਨ ਹੋਏਗਾ ਉਸ ਵੇਲੇ ਸਥਿਤੀ ਸਪਸ਼ਟ ਹੋਏਗੀ। ਪਰ ਜੋ ਤਾਜ਼ਾ ਅਪਡੇਟ ਆਪਣੇ ਦਰਸ਼ਕਾਂ ਲਈ ਅਸੀਂ ਇਹ ਦੇਣਾ ਚਾਹਾਂਗੇ ਕਿ ਕੱਲ ਫਗਵਾੜਾ ਫਲਾਈਓਵਰ ਪੁਲ ਦਾ ਉਦਘਾਟਨ ਜੋ ਹੈ ਉਹ ਹੋ ਰਿਹਾ ਹੈ ਔਰ ਨਿਤਿਨ ਗਡਕਰੀ ਜੀ ਕਰ ਰਹੇ ਨੇ। ਇਹਦੇ ਲਈ ਅਧਿਕਾਰਤ ਜੋ ਇਨਵੀਟੇਸ਼ਨ ਕਾਰਡ ਹੈ ਨੈਸ਼ਨਲ ਹਾਈਵੇ ਹਾਈਵੇ ਵੱਲੋਂ, ਉਹ ਵੀ ਸ਼ਹਿਰ ਦੇ ਵੱਖ-ਵੱਖ ਸਨਮਾਨਿਤ ਜੋ ਸ਼ਖਸੀਅਤਾਂ ਹੈ ਉਹਨਾਂ ਨੂੰ ਵੰਡੇ ਜਾ ਚੁੱਕੇ ਨੇ। ਦੂਸਰੇ ਪਾਸੇ ਅਕਾਲੀ ਦਲ ਦੇ ਨੇਤਾਵਾਂ ਦਾ ਵੀ ਬਿਆਨ ਆ ਰਿਹਾ ਹੈ, ਉਹਨਾਂ ਨੇ ਇਸ ਪੁਲ ਦਾ ਸਵਾਗਤ ਕੀਤਾ ਹੈ। ਕੱਲ ਦੀ ਅਪਡੇਟ ਨੂੰ ਅਸੀਂ ਜੋ ਤਾਜ਼ਾ ਤਰੀਨ ਅਪਡੇਟ ਹੋਏਗੀ ਉਹ ਵੀ ਅਸੀਂ ਦਰਸ਼ਕਾਂ ਨਾਲ ਸਾਂਝੀ ਕਰਾਂਗੇ। The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।